ਮੇਰਾ ਨਾਂ ਖੁਸ਼ੀ ਆ। ਅਸੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ, ਕੀਮਾ ਗੇਟ ਇੱਥੇ। ਤੇ ਅਸੀਂ ਹਾਲ ਗੇਟੋਂ ਖਾਣ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ, ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ, ਸਿਰ ਤੇ ਵੀ ਝੱਟ ਲੱਗੀ ਉਹਨਾਂ ਦੇ।
ਝਗੜਾ ਕਿਉਂ ਹੋਇਆ, ਕਾਰਨ ਕੀ?
ਪਤਾ ਆਹੀ ਮੋਟਰਸਾਈਕਲ ਤੇ ਹੀ, ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸੀ, ਸ਼ਾਇਦ ਪਹਿਲੋਂ ਦੇ ਹੈਗੇ ਸੀ, ਸਾਨੂੰ ਨਹੀਂ ਪਤਾ।
ਮੋਟਰਸਾਈਕਲ ਤੇ ਕਿਹਦੇ ਤੇ ਸੀ?
ਉਹਨਾਂ ਨੇ ਸਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਤੁਸੀਂ ਕੱਲ, ਤੁਸੀਂ ਤੇ ਤੁਹਾਡਾ ਘਰ ਵਾਲਾ ਸੀ, ਤੁਸੀਂ ਦੋ ਜਣੇ ਗਏ ਸੀ?
ਹਾਂਜੀ।
ਕਾਰਨ ਕੀ ਗੱਲ ਝਗੜੇ ਦਾ?
ਕਾਰਨ ਪਤਾ ਨਹੀਂ ਕੀ ਹੈਗਾ ਸੀ, ਬਸ ਅਸੀਂ ਖਾ ਪੀ ਕੇ ਆਉਂਦੇ ਸੀ ਘੁੰਮ ਫਿਰ ਕੇ, ਉਹਨਾਂ ਨੇ ਉਹ ਮੌਕੇ ਤੇ ਸਾਨੂੰ ਘੇਰ ਲਿਆ।
ਕੋਈ ਪੁਰਾਣੀ ਰੰਜਿਸ਼?
ਨਹੀਂ, ਨਹੀਂ।
ਹਾਲਤ ਕੀ ਸੀ ਤੁਹਾਡੇ ਘਰ ਵਾਲੇ ਦੀ? ਹਾਲਤ ਕਿੱਦਾਂ ਦੀ?
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ, ਪੈਰਾਂ 'ਚ ਮਾਰੀ ਉਹਨਾਂ ਦੇ, ਦਰਦ ਹੁੰਦੀ
ਜਿਹੜੇ ਬੰਦੇ ਨੂੰ ਕੋਈ ਹੋਰ ਵੀ ਅਸਲਾ ਵਗੈਰਾ ਕਿ ਕੱਲੀ?
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਦਾ।
ਜੇ ਜਗ੍ਹਾ ਤੋਂ ਮਾੜੇ ਦੇ ਲਾਗੇ ਕੋਈ ਪੁਲਿਸ ਵਗੈਰਾ ਜਾਂ ਕੋਈ ਹੋਰ ਵੀ ਲੋਕਾਂ ਨੇ ਛੁਡਾਇਆ ਕੋਈ ਨਹੀਂ?
ਨਹੀਂ, ਕੋਈ ਨਹੀਂ ਹੱਥ ਪਿਆ, ਕੋਈ ਨਹੀਂ ਛੁਡਾਇਆ ਜੇ। ਬਾਕੀ ਮੈਂ ਆਪਣੇ ਘਰਦਿਆਂ ਨੂੰ ਬੁਲਾਇਆ, ਉਹਨਾਂ ਨੇ ਛੁਡਾਇਆ ਉਹਨਾਂ ਨੂੰ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕਰਤੀ ਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ। ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਵਾਹਿਗੁਰੂ ਸਿੰਘ ਹੈਗਾ ਵਾ ਤੇ ਇਹ ਅਸੀਂ ਗੇਟ ਕੀਮਾ ਲੇਬਰ ਕਲੋਨੀ, ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ।
ਕੀ ਗੱਲ ਹੋਈ ਅੱਜ ਭਾਜੀ?
ਸਰ, ਮੇਰਾ ਲੜਕਾ ਤੇ ਮੇਰੀ ਨੂੰਹ ਉੱਥੇ ਖਾਣ ਪੀਣ ਗਏ ਸੀ।
ਕਿਹੜੀ ਜਗ੍ਹਾ ਤੇ?
ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਉਂਦੇ ਬਾਕੀ ਸਾਡੀ ਉੱਥੇ ਕਬਾੜੀਆਂ ਦੀ ਪੁਲੀ ਗਈ ਸੀ ਤੇ ਉੱਥੋਂ 7-8 ਮੁੰਡੇ ਪੈ ਗਏ। ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ, ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ। ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਨਿਵੇਦਨ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮਾਨ ਸਾਹਿਬ ਸਾਡੇ ਚੀਫ ਮਿਨਿਸਟਰ ਹੈਗੇ ਨੇ, ਇਸ ਨਸ਼ੇ ਦੇ ਤੇ ਉਹ ਦੂਜੇ ਬਰਖਲਾਫ ਤੇ ਬੋਲਣ ਦੇ ਨੇ। ਸਾਡੀ ਬਹੁਤ ਮਿਹਰਬਾਨੀ ਹੈ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਤਾ ਕੋਈ ਕਾਰਨ ਕੀ ਲੜਾਈ ਦਾ?
ਕਾਰਨ ਦਾ ਤੇ ਪਤਾ ਨਹੀਂ, ਮੈਂ ਤੇ ਆਪ ਆਟੋ ਚਾਲਕ, ਬੈਟਰੀ ਆਟੋ ਚਾਲਕ, ਮੈਂ ਤਾਂ ਕੰਮ ਤੋਂ ਆਇਆ ਸੀ। ਪਤਾ ਨਹੀਂ ਮੁੰਡੇ ਇੱਥੇ ਮੇਰੇ ਸਲੂਨ ਦੀ ਦੁਕਾਨ ਹੈਗੀ ਆ, ਕਿਤੇ ਹੋ ਸਕਦਾ ਕੋਈ ਵਾਲ ਵੂਲ ਜਾਂ ਨਾ ਕੱਟੇ ਹੋਣ ਜਾਂ ਕੋਈ ਉੱਥੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਉਹੀ ਰੰਜਿਸ਼ਬਾਜੀ ਕੱਢੀ ਮੇਰੇ ਲੜਕੇ ਨਾਲ, ਵੱਡੇ ਨਾਲ, ਸੰਦੀਪ।
ਇਸ ਮਾਮਲੇ 'ਚ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕੰਪਲੇਂਟ ਕਰਕੇ ਅਸੀਂ ਗੇਟ ਕੀਮਾ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ, ਹਾਲੀ ਤੱਕ ਉਂਝ ਆਏ ਨਹੀਂ ਹਾਲੀ ਤੱਕ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਨੂੰ ਇਹੋ ਹੀ ਪ੍ਰਸ਼ਾਸਨ ਅੱਗੇ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਆਉਣ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਸਾਰਿਆਂ ਨੂੰ।
ਜਿੱਥੇ ਇਹ ਵਾਰਦਾਤ ਉਹਦੇ ਲਾਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਜਾਂ ਜਦੋਂ?
ਨਹੀਂ, ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਸੀ, ਪਰ ਸਾਰੇ ਇੱਕ ਪਿੱਛੇ ਹਟ ਗਏ, ਕਿਸੇ ਨੇ ਨਹੀਂ ਛਡਾਇਆ ਉੱਥੇ।
ਡਰ ਦਾ ਮਾਹੌਲ ਸਹਿਮ ਗਿਆ।
ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਥੇ ਡਿੱਗਣ ਲੱਗ ਪਏ।
ਸੰਦੀਪ।
ਸੰਦੀਪ ਜੀ, ਕੀ ਗੱਲ ਹੋਈ ਹੈ?
ਬ੍ਰਦਰ, ਮੈਂ ਆਪਣੀ ਵਾਈਫ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ, ਪਿੱਛੋਂ ਸਾਡੇ ਮੁਹੱਲੇ ਦੇ ਬੰਦੇ ਮੁੰਡੇ, ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ, ਸਿਰ ਪਾੜਿਆ ਸੱਤ ਜਗ੍ਹਾ ਤੋਂ।
ਕੌਣ ਸੀ?
ਪਿਸਤੌਲ।
ਵਿਅਕਤੀ ਕੌਣ ਸੀ ਉਹ?
ਕਾਕਾ ਭਈਆ।
ਕੀ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੇ ਨਾਲ?
ਕੋਈ ਰੰਜਿਸ਼ ਨਹੀਂ ਗਈ। ਕੋਈ ਲੜਕਾ ਉਹ ਮੇਰੇ ਕੋਲ ਕਟਿੰਗ ਦੀ ਦੁਕਾਨ ਆ ਮੇਰੀ, ਮੇਰੇ ਕੋਲ ਆਉਂਦਾ ਸੀ, ਉਹ ਕਹਿੰਦਾ ਤੇਰੇ ਕੋਲ ਕਿਉਂ ਆਉਂਦਾ, ਬਸ ਇਹੀ ਗੱਲ ਦੇ ਚੱਲਦੇ ਹੀ।
ਅੱਛਾ।
ਹਾਂਜੀ।
ਕੋਈ ਪੈਸੇ ਦਾ ਲੈਣ ਦੇਣ ਸੀ ਜਾਂ ਕੋਈ ਆਪਣਾ ਕੀ ਪੁਰਾਣੀ ਰੰਜਿਸ਼ ਹੋਣ ਦੇ ਕਰਕੇ?
ਪੈਸੇ ਦਾ ਕੋਈ ਲੈਣ ਦੇਣ ਨਹੀਂ, ਕੋਈ ਰੰਜਿਸ਼ ਨਹੀਂ ਗਈ, ਕੋਈ ਵੀ ਨਹੀਂ ਭਾਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਬ੍ਰਦਰ ਇਹੀ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਬਸ।
ਲੱਗਦਾ ਵੀ ਤਿੰਨ ਜਣੇ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ।
ਹਾਂਜੀ।
ਕੀ ਕੀ ਮੰਗ ਕਰਦੇ ਤੁਸੀਂ?
ਬ੍ਰਦਰ ਕੁਛ ਨਹੀਂ, ਇਨਸਾਫ ਮਿਲਣਾ ਚਾਹੀਦਾ ਬਸ।
ਕੀ ਤੁਹਾਡਾ ਕੀ ਖੋਹ ਕੇ ਲੈ ਗਏ ਨੇ ਉਹ?
ਮੇਰਾ ਬ੍ਰਦਰ ਹੁਣ ਮੇਰੇ ਕੋਲ ਗਲੇ 'ਚ ਚੈਨੀ, ਚਾਂਦੀ ਦੀ ਬ੍ਰੈਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ ਸੈਮਸੰਗ ਦਾ।
ਕੌਣ ਹੈ ਵਿਅਕਤੀ ਉਹ ਮੁੰਡੇ?
ਇੱਕ ਮੈਂਡੀ ਵਿਕਾਸ ਆ ਤੇ ਇੱਕ ਕਾਕਾ ਭਈਆ ਤੇ ਚਾਰ ਜਾਣੇ ਹੋਰ ਸੀ ਨਾਲ ਉਹਨਾਂ ਦੇ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਕ ਬੰਗਲਾ ਬਸਤੀ ਦਾ, ਇੱਕ ਮਾਲ ਮੰਡੀ ਦਾ, ਬਾਕੀ ਚਾਰ ਅਣਪਛਾਤੇ ਸੀ।
ਕੀ 6 ਬੰਦੇ ਸੀ ਉਹ?
ਹਾਂਜੀ, ਮੇਰੀ ਮਾਰੀ ਉਹਨਾਂ ਨੇ।
ਸੰਦੀਪ ਸਿੰਘ ਸਨ of Waheguru Singh, ਵਾਸੀ ਗੇਟ ਕੀਮਾ, ਗਲੀ ਨੰਬਰ 3, ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ। ਲੜਾਈ ਝਗੜੇ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਕਿ ਆਪਾਂ ਹਾਂ, ਗੋਲੀ ਵੀ ਚੱਲੀ ਆ, ਗੋਲੀ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ। ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ। ਦਾਖਲ ਕਰਾਉਣ ਤੋਂ ਬਾਅਦ ਸਾਡੇ ਕੋਲ ਇਹਨਾਂ ਇਤਲਾਹ ਦੇ ਦਿੱਤੀ ਆ, ਅਸੀਂ ਨਾ ਆਪਣਾ ਥਾਣੇ ਜਿਹੜੀ ਆ ਇਤਲਾਹ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ, ਉਹ ਆਪਣੀ ਪੁਲਿਸ ਕਾਰਵਾਈ ਆਪੇ ਕਰੇਗੀ ਉਹ ਅੱਗੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.